ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਬਾਈ? ਬਾਈ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜਾ ਆਪਣੇ ਦੁੱਧ ਦਾ ਰੇਟ ਆ, ਉਹ ਕਿਵੇਂ, ਕਿੱਥੇ ਤੇ ਕਿਸ ਤਰੀਕੇ ਨਾਲ ਆਪਾਂ ਨੂੰ ਵਧੀਆ ਮਿਲਦਾ, ਜਿਹਦੇ ਨਾਲ ਜਿਹੜੇ ਡੈਰੀ ਫਾਰਮ ਨੇ ਉਹ ਕਾਮਯਾਬ ਹੁੰਦੇ ਨੇ। ਪਹਿਲਾਂ ਆਪਾਂ ਜਿਹੜਾ ਸਿੰਪਲ ਪ੍ਰੋਸੈਸ ਆ ਤੁਹਾਨੂੰ ਉਹ ਦੱਸ ਦਿਆਂਗੇ। ਆਪਣਾ ਮੇਨ ਪ੍ਰੋਸੈਸ ਕੀ ਆ? ਆਪਾਂ ਕਿ ਡੈਰੀ ਫਾਰਮਰ ਆਪਾਂ ਦੁੱਧ ਕਿੱਥੇ ਪਾਉਨੇ ਆ? ਆਪਾਂ ਪਾਉਨੇ ਆ ਜਾ ਕੇ ਡੈਰੀ 'ਚ, ਜਿੱਥੇ ਜਿਹੜਾ ਆਪਣਾ ਦੁੱਧ ਪੈਂਦਾ ਗਾ ਉਹ ਪੈਂਦਾ ਫੈਟ ਦੇ ਅਕੋਰਡਿੰਗ। ਜਿਹੜਾ ਵੀ ਦੁੱਧ ਆਪਣਾ ਰੇਟ ਲੱਗਦਾ, ਚਾਹੇ 55 ਲੱਗਦਾ, 60 ਲੱਗਦਾ ਗਾ, ਠੀਕ ਆ। ਇਸ ਤੋਂ ਵੱਧ ਦੁੱਧ ਨਹੀਂ ਲੱਗਦਾ ਹੈਗਾ ਮੈਸਾਂ ਦਾ, ਬਾਈ ਚਾਂਸ ਕਿਸੇ ਕਿਸੇ ਦਾ ਵੱਧ ਲੱਗ ਸਕਦਾ। ਤੇ ਉਸ ਤੋਂ ਬਾਅਦ ਆਪਾਂ ਸਾਰਾ ਡੈਰੀ 'ਚ ਦੁੱਧ ਪਾ ਕੇ ਆਪਾਂ ਆਪਣਾ ਕੰਮ ਕਰਤਾ ਖਤਮ। ਅੱਗੇ ਡੈਰੀ ਵਾਲੇ ਨੇ ਮਾਰਕੀਟ 'ਚ ਦੁੱਧ ਦੇਣਾ, ਜਿਹੜਾ ਕਿ ਉਹਦਾ ਆਪਦਾ ਫਿਕਸ ਰੇਟ ਹੈਗਾ। ਉਹ ਆਪਣੇ 55 ਰੁਪਏ ਵਾਲੇ ਦੁੱਧ 'ਚੋਂ 20 ਰੁਪਏ ਕੱਢੇ, 10 ਕੱਢੇ, 15 ਕੱਢੇ, ਉਹ ਉਹਦੇ ਤੇ ਡਿਪੈਂਡ ਆ ਵੀ ਉਹਨੇ ਅੱਗੇ ਮਾਰਕੀਟ ਦੇ ਵਿੱਚ ਕਿੰਨੇ ਪਰਸੈਂਟ ਕਰਕੇ ਲਾਇਆ ਹੋਇਆ ਹੈਗਾ। ਜਿਹੜਾ ਆਪਾਂ ਕਹਿੰਦੇ ਆ ਡੈਰੀ ਫਾਰਮਿੰਗ ਦੇ ਵਿੱਚ ਪੈਸਾ ਬਚਦਾ ਨਹੀਂ ਹੈਗਾ, ਬਚਤ ਘੱਟ ਹੁੰਦੀ ਆ, ਉਹ ਹੁੰਦੀ ਆ ਜੀ ਆਪਣੇ ਇਹ ਪ੍ਰੋਸੈਸ ਨਾਲ। ਜਿਹੜਾ ਆਪਾਂ ਇਹ ਪ੍ਰੋਸੈਸ ਫੋਲੋ ਕਰਦੇ ਆ ਵੀ ਜਿੰਨਾ ਵੀ ਦੁੱਧ ਆ ਚੱਕ ਕੇ ਸਾਰਾ ਆਪਾਂ ਡੈਰੀ 'ਚ ਪਾਤਾ, ਅੱਗੇ ਡੈਰੀ ਵਾਲੇ ਨੇ ਅੱਗੇ ਮਾਰਕੀਟ ਨੂੰ ਦੇਣਾਗਾ। ਤੇ ਹੁਣ ਆਪਾਂ ਜਿਹੜਾ ਆਪਣਾ ਦੁੱਧ ਆ ਉਹ ਕਿਵੇਂ 70 ਜਾਂ 80 ਰੁਪਏ ਰੇਟ ਆਪਾਂ ਲੈ ਸਕਦੇ ਆ, ਹੁਣ ਤੁਹਾਨੂੰ ਉਹ ਗੱਲ ਦੱਸਦਾ ਮੈਂ ਡਾਇਰੈਕਟ। ਆਪਾਂ ਆ ਗਏ ਫਾਰਮਰ, ਠੀਕ ਹੈ ਜੀ। ਹੁਣ ਆਪਾਂ ਮਾਰਕੀਟਿੰਗ ਜਾ ਕੇ ਕਿੱਥੇ ਕਰਨੀ ਆ? ਡਾਇਰੈਕਟ ਮਾਰਕੀਟ 'ਚ, ਵਿਦਆਊਟ ਡੈਰੀ ਫਾਰਮ, ਡੈਰੀ ਤੋਂ ਜਾ ਕੇ ਮਾਰਕੀਟ 'ਚ ਜਾ ਕੇ ਗੱਲ ਕਰੋ ਕਿ ਮੇਰਾ ਪਿਓਰ ਦੁੱਧ ਹੈਗਾ, ਮੈਂ ਇਸ ਰੇਟ ਦਊਂਗਾ, ਤੇ ਮਾਰਕੀਟ ਵਾਲੇ ਤੁਹਾਤੋਂ ਜ਼ਰੂਰ ਲੈਣਗੇ ਜੇ ਤੁਹਾਡੀ ਚੀਜ਼ 100% ਪਿਓਰ ਆ ਗਈ। ਤਾਂ ਜਿਹੜਾ ਤੁਹਾਡਾ ਹੁਣ 55 ਰੁਪਏ ਵਾਲਾ ਦੁੱਧ ਆ, ਜੇ ਤੁਸੀਂ ਡਾਇਰੈਕਟ ਜਾ ਕੇ ਮਾਰਕੀਟ 'ਚ ਦੇ ਰਹੇ ਹੋਗੇ, ਉਹ ਤੁਹਾਡਾ 75 ਵੀ ਲੱਗੂਗਾ, ਉਹ ਤੁਹਾਡਾ 80 ਰੁਪਏ ਵੀ ਲੱਗੂਗਾ, ਜੇ ਤੁਹਾਡਾ ਦੁੱਧ ਪਿਓਰ ਹੈਗਾ। ਤਾਂ ਕਰਕੇ ਜੇ ਆਪਾਂ ਇੱਥੋਂ ਡਾਇਰੈਕਟ ਸਿੱਧਾ ਮਾਰਕੀਟ 'ਚ ਜਾ ਕੇ ਆਪਦੀ ਚੀਜ਼ ਵੇਚਾਂਗੇ ਤਾਂ ਆਪਾਂ ਨੂੰ ਪ੍ਰੋਫਿਟ ਆ ਜਿਹੜਾ ਉਹ 101% ਹੋਊਗਾ। ਤੇ ਜੇ ਉਸ ਤੋਂ ਵੀ ਤੁਸੀਂ ਜ਼ਿਆਦਾ 10 ਜਾਂ 15% ਹੋਰ ਪ੍ਰੋਫਿਟ ਲੈਣਾ ਚਾਹੁੰਦੇ ਹੋਗੇ, ਉਹ ਪ੍ਰੋਫਿਟ ਆ ਜਿਹੜਾ ਉਹ ਕਿਵੇਂ ਆਊਗਾ? ਫਿਰ ਤੁਸੀਂ ਆਪਣੇ ਜਿਹੜਾ ਆਪਣਾ ਦੁੱਧ ਹੈਗਾ ਉਹਦੇ ਅੱਗੇ ਪ੍ਰੋਡਕਟ ਬਣਾਉਣੇ ਸ਼ੁਰੂ ਕਰੋ। ਪਹਿਲਾਂ ਮਾਰਕੀਟ ਬਣਾ ਕੇ ਫਿਰ ਪ੍ਰੋਡਕਟ ਬਣਾਉਣੇ ਸ਼ੁਰੂ ਕਰੋ, ਜਿਵੇਂ ਕਿ ਦਹੀਂ, ਘੀ ਹੋ ਗਿਆ, ਮੱਖਣ ਹੋ ਗਿਆ, ਲੱਸੀ ਹੋ ਗਿਆ, ਬਹੁਤ ਕੁਝ ਵਿਕਦਾ ਗਾ। ਤਾਂ ਕਰਕੇ ਥੋੜੀ ਜਿਹੀ ਮਿਹਨਤ ਦੀ ਲੋੜ ਪੈਂਦੀ ਹੈਗੀ ਇਸ ਕਰਨ ਵਾਸਤੇ, ਫਾਰਮਰ ਤੋਂ ਸਿੱਧਾ ਮਾਰਕੀਟਰ ਜਾਣ ਵਾਸਤੇ। ਇਹਦੇ ਵਾਸਤੇ ਆਪਾਂ ਨੂੰ ਮਿਹਨਤ ਤੇ ਥੋੜੀ ਜਿਹੀ ਹਿੰਮਤ ਮਾਰਨੀ ਪੈਂਦੀ ਆ ਆਪਣੀ ਮਾਰਕੀਟ ਬਣਾਉਣ ਵਾਸਤੇ। ਜਦੋਂ ਤੁਹਾਡੀ ਮਾਰਕੀਟ ਬਣ ਗਈ, ਸਮਝ ਲਓ ਫੇਰ ਸਵਾਦ ਹੀ ਸਵਾਦ ਆਗਾ। ਫੇਰ ਨਾ ਕੋਈ ਫੈਟ ਦਾ ਚੱਕਰ ਆ, ਨਾ ਲੈਣਾ ਨਾ ਦੇਣਾ, ਸਿੱਧਾ ਆਪਦਾ ਜਿਹੜਾ ਦੁੱਧ ਦਾ ਰੇਟ ਆ, ਫਿਕਸ ਰੇਟ ਤੁਸੀਂ ਸਿੱਧਾ ਮਾਰਕੀਟ ਨੂੰ ਜਾ ਕੇ ਦੇ ਸਕਦੇ ਹੋ। ਕਿਸੇ ਵੀ ਸ਼ਹਿਰ ਦੀ ਜਿਹੜੀ ਮਾਰਕੀਟ ਆ, ਮਾਰਕੀਟ ਬਹੁਤ ਵੱਡੀ ਹੁੰਦੀ ਆ।
ਤੁਸੀਂ ਪਿਓਰ ਦੁੱਧ ਕਦੇ ਵੀ ਪੂਰਾ ਨਹੀਂ ਕਰ ਸਕਦੇ ਹੈਗੇ, ਇਹ ਆਪਣੀ ਗਰੰਟੀ ਹੈਗੀ ਇਸ ਚੀਜ਼ ਦੀ, ਕਿਉਂਕਿ ਕਿੱਡੇ ਕਿੱਡੇ ਫਾਰਮ ਨੇ। ਤੇ ਉਸ ਤੋਂ ਬਾਅਦ ਆ ਗਈ ਗੱਲ, ਦੇਖੋ ਜੀ, ਮਾਰਕੀਟ ਆ ਜਿਹੜੀ, ਉਹ ਅੱਗੇ ਤੁਹਾਡਾ ਰੈਫਰੈਂਸ ਵੀ ਦਊਗੀ। ਜੇ ਤੁਹਾਡੀ ਚੀਜ਼ ਪਿਓਰ ਆ ਗਈ ਤਾਂ ਉਸ ਤੋਂ ਤੁਹਾਡੇ ਕੋਲ ਜਿਹੜਾ ਦੁੱਧ ਆ ਉਹ ਹੋਰ ਵੱਧ ਸਕਦਾ ਗਾ। ਤੇ ਤੁਸੀਂ ਇੱਕ ਤੁਹਾਨੂੰ ਹੋਰ ਦੱਸਦਾ, ਬਾਈ ਚਾਂਸ ਤੁਹਾਡੇ ਕੋਲੇ ਦੁੱਧ ਦੀ ਸੇਲ ਆ ਜਿਹੜੀ ਉਹ ਜ਼ਿਆਦਾ ਹੋ ਗਈ ਤੇ ਤੁਹਾਡੇ ਕੋਲ ਦੁੱਧ ਓਨਾ ਹੈ ਨਹੀਂ, ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾਗਾ, ਤੁਸੀਂ ਆਪਦੇ ਨੇੜੇ ਤੇੜੇ ਵਾਲੇ ਗੁਆਂਢੀਆਂ ਤੋਂ ਦੁੱਧ ਲੈ ਸਕਦੇ ਹੋ। ਫੈਟ ਤੇ ਨਹੀਂ ਲੈਣਾ, ਫਿਕਸ ਰੇਟ ਤੇ ਲੈ ਸਕਦੇ ਹੋ। ਜਾਂ ਤੁਸੀਂ ਕਹਿ ਦਿਓ ਅਗਲੇ ਨੂੰ ਵੀ ਮੈਂ ਤੁਹਾਡਾ ਦੁੱਧ 60 ਰੁਪਏ ਲਊਂਗਾ ਜਾਂ 65 ਰੁਪਏ ਲਊਂਗਾ, ਅੱਗੇ ਜਾ ਕੇ ਤੁਸੀਂ ਉਹਨੂੰ 75 ਜਾਂ 80 ਰੁਪਏ ਵੇਚ ਰਹੇ ਹੋ, ਤੁਹਾਡਾ ਸਿੱਧੇ 15 ਤੋਂ 20 ਰੁਪਏ ਬਚ ਗਏ ਉਹਨਾਂ ਦੇ ਦੁੱਧ ਦੇ ਵਿੱਚੋਂ। ਨਾ ਤੁਸੀਂ ਦਾਣਾ ਪਾਇਆ ਉਸ ਚੀਜ਼ ਦਾ, ਨਾ ਤੁਸੀਂ ਡੰਗਰ ਰੱਖੇ, ਨਾ ਲੈਣਾ ਨਾ ਦੇਣਾ, ਸਿੱਧਾ ਤੁਹਾਨੂੰ 1 ਲੀਟਰ ਪਿੱਛੇ 15 ਤੋਂ 20 ਰੁਪਏ ਦਾ ਪ੍ਰੋਫਿਟ ਮਿਲ ਰਿਹਾ ਹੈਗਾ। ਇਹ ਤੁਹਾਡੀ ਐਕਸਟਰਾ ਪ੍ਰੋਫਿਟ ਆ ਗਈ, ਠੀਕ ਹੈ ਜੀ। ਤੇ ਨਾਲੇ ਅਗਲਾ ਖੁਸ਼ ਹੋ ਜਾਊਗਾ ਵੀ ਸਾਡਾ ਦੁੱਧ ਆ ਜਿਹੜਾ ਬਿਨਾਂ ਫੈਟ ਤੋਂ ਜਾ ਰਿਹਾ ਫਿਕਸ ਰੇਟ 60 ਜਾਂ 65 ਰੁਪਏ ਨੂੰ। ਤਾਂ ਤੁਸੀਂ ਇਹ ਪ੍ਰੋਸੈਸ ਆ ਜਿਹੜਾ ਫੋਲੋ ਕਰੋ, ਤੁਹਾਨੂੰ ਡੇਅਰੀ ਫਾਰਮ ਦੇ ਵਿੱਚੋਂ ਪੈਸੇ ਬਚਣੇ ਸ਼ੁਰੂ ਹੋ ਜਾਣਗੇ। ਔਰ ਇੱਕ ਗੱਲ ਵੀਰੇ ਹੋਰ, ਇਹ ਕੰਮ ਹਰੇਕ ਬੰਦਾ ਵੀ ਨਹੀਂ ਕਰ ਸਕਦਾ, ਹਰੇਕ ਬੰਦਾ ਦੁੱਧ ਨਹੀਂ ਪਾ ਸਕਦਾ ਜਾ ਕੇ। ਕਈਆਂ ਨੂੰ ਸ਼ਰਮ ਆ ਜਾਂਦੀ ਆ ਵੀ ਲੈ ਹੁਣ ਅਸੀਂ ਜਾ ਕੇ ਉੱਥੇ ਦੁੱਧ ਪਾਵਾਂਗੇ, ਤਾਂ ਉਹ ਬੰਦੇ ਫੇਲ ਹੋ ਜਾਂਦੇ ਨੇ ਤੇ ਫਿਰ ਉਹੀ ਗੱਲਾਂ ਕਰਦੇ ਨੇ ਵੀ ਜਿਹੜਾ ਸਾਡਾ ਡੇਅਰੀ ਫਾਰਮ ਆ ਬਾਈ ਉਹ ਚੱਲ ਨਹੀਂ ਰਿਹਾ ਤੇ ਸਾਨੂੰ ਘੱਟ ਬਚਤ ਹੋ ਰਹੀ ਹੈਗੀ। ਤਾਂ ਕਰਕੇ ਇਹ ਪ੍ਰੋਸੈਸ ਦੇ ਵਿੱਚ ਆਪਾਂ ਨੂੰ ਈਜ਼ੀ ਲੱਗਦਾਗਾ ਵੀ ਸਿੱਧਾ ਜਾ ਕੇ ਡੇਅਰੀ 'ਚ ਪਾਤਾ, ਬਸ ਉੱਥੇ ਜਾ ਕੇ ਆਪਣੀ ਗੱਲ ਖਤਮ ਹੋ ਗਈ। ਤਾਂ ਸਿੱਧਾ ਬਾਈਪਾਸ ਜਾਓ ਮਾਰਕੀਟ ਵੱਲ ਨੂੰ, ਫੇਰ ਵੀਰੇ ਪੈਸਾ ਬਚਣਾ ਸ਼ੁਰੂ ਹੁੰਦਾਗਾ। ਹੌਲੀ ਹੌਲੀ ਤੁਹਾਡੀ ਮਾਰਕੀਟ ਬਣਨ ਲੱਗ ਜੂਗੀ ਤੇ ਤੁਸੀਂ ਦੁੱਧ ਦੇ ਪ੍ਰੋਡਕਟ ਬਣਾਉਣ ਲੱਗ ਜਾਓਗੇ। ਉਹ ਫਿਰ ਬੰਦਾ ਆਪ ਹੀ ਕਰਨ ਲੱਗ ਜਾਂਦਾਗਾ, ਇਹ ਕੋਈ ਕਿਸੇ ਤੋਂ ਸਿੱਖ ਕੇ ਨਹੀਂ ਕਰਦਾ। ਫਿਰ ਸਾਨੂੰ ਅਗਲੇ ਨੂੰ ਐ ਹੁੰਦਾ ਵੀ ਯਾਰ ਹਾਂ ਹੁਣ ਥੋੜਾ ਅਸੀਂ ਪ੍ਰੋਫਿਟ ਹੋਰ ਕੱਢੀਏ। ਤਾਂ ਕਰਕੇ ਇਹ ਵੀਡੀਓ ਆਪਾਂ ਇਸ ਲਈ ਬਣਾਈ ਆ ਵੀ ਜਿਹੜਾ ਦੁੱਧ ਦਾ ਰੇਟ ਆ ਉਹ ਤੁਸੀਂ ਫਿਕਸ ਆ ਜਿਹੜਾ ਉਹ ਕਿਵੇਂ ਕਰ ਸਕਦੇ ਹੋ। ਤਾਂ ਜੇ ਵੀਡੀਓ ਵਧੀਆ ਲੱਗੀ ਏ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।